ਸਰਦਰਾਂ ਹੀ ਹੈ।
ਹਾਂ।
ਸਰਦਰਾਂ ਹੀ ਵੱਢ ਕੇ ਲਿਆਵੇ।
ਚਾਹ ਪੀ ਲਓ ਗੁਆਂਢੀ।
ਨਾ ਬਈ, ਚਾਹ ਤਾਂ ਅਸੀਂ ਨਹੀਂ ਬਣਾਉਂਦੇ ਹੈਗੇ।
ਅਸੀਂ ਤਾਂ ਬਲੈਕ ਟੀ ਪੀਵਾਂਗੇ। ਕੀ ਕਰਨਾ ਹੁਣ ਆਪਾਂ?
ਹੈ ਸਾਗ।
ਠੀਕ ਹੈ, ਹਮੇ ਇਹਨੂੰ ਪਰਾਂ ਨੂੰ ਕਰ ਦੇ, ਨਾਲ ਲੱਗੋ। ਮੈਂ ਕਰਾਂ ਇੱਧਰਲੀ ਸਾਈਡ ਕਰ ਦਿੰਦੀ ਹਾਂ।
ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs 'ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਸਵੇਰ ਦਾ ਟਾਈਮ ਹੈ, ਆਪਾਂ ਤੋੜ ਦਿਆਂਗੇ ਮੇਥੇ, ਸਾਗ ਦੀ ਤਿਆਰੀ ਕਰ ਦਿਆਂਗੇ। ਇੰਨਾ ਕੁ ਟਾਈਮ ਹੈਗਾ ਸੀ, ਮੈਂ ਚੱਲ ਮੈਂ ਮੇਥੇ ਤੋੜ ਲਿਆਵਾਂ ਨਾ। ਸਾਗ ਕੁਛ ਮਾਸੀ ਨੇ ਤੋੜਤਾ, ਕੁਛ ਉਹ ਜੇ ਵੱਡੇ ਵੱਡੇ ਪੱਤੇ ਦਾ ਤੋੜਨ ਵਾਲਾ ਰਹਿੰਦਾ ਗਾ, ਉਹ ਫੇਰ ਤੋੜ ਲਾਂਗੇ।
ਕਿੰਨੇ ਸੋਹਣੇ ਹੋ ਗਏ ਫੁੱਲ ਜੇ ਨਾ, ਸਮੈਲ ਕਿੰਨੀ ਸੋਹਣੀ ਆਉਂਦੀ ਆ ਵੀ ਇਹਨਾਂ ਚ, ਸਰੋਂ ਚ ਘੈਂਟ ਆਉਂਦੀ ਹੈ।
ਹਾਂ, ਕਾਹ 'ਚ
ਮੈਂ ਤਾਂ ਬਾਹਲਾ ਟਾਈਮ ਬਾਅਦ ਹੈ ਨਾ ਐਂ ਜਿਹਾ ਦੇਖਿਆ ਨਾ, ਛੁੱਟੀਆਂ 'ਚ ਫਿਰਦੇ ਹੁੰਦੇ ਸੀ ਤੁੱਗਵਾਲ, ਛੁੱਟੀਆਂ 'ਚ ਆਈਂ ਭੱਜੇ ਫਿਰਦੇ ਖੇਤਾਂ 'ਚ।
ਕਿਆ ਇਹ ਖੇਤਾਂ 'ਚ ਵੱਧ ਹੁੰਦਾ ਗਾ, ਖੇਤਾਂ 'ਚ ਤਾਂ ਉਹੀ ਗੱਲ ਹੈ, ਦੂਰ ਤੱਕ ਇਹ ਕੁਛ ਚੱਲੀ ਜਾਂਦਾ ਗਾ ਨਾ। ਇਹ ਕੀ ਗੱਲ ਵੀ ਸਾਰਾ ਹੀ ਹੈਗੇ ਇੱਕੋ ਹੀ ਨੇ, ਜਾਂ ਤਾਂ ਇੱਧਰੋਂ ਤੋੜੇ ਨਹੀਂ ਹੋਏ ਨਾ,
ਹੋ ਸਕਦਾ ਹੋ ਬੇਬੇ ਜੀ ਲੈ ਕੇ ਤੇ ਗਏ ਨੇ ਗੱਲ, ਸਬਜ਼ੀ 'ਚ ਪਾਇਆ ਉਹਨਾਂ ਨੇ।
ਬਸ ਫਿਰ ਇੱਧਰੋਂ ਪਾ ਲੈਣੇ।
ਹੂੰ।
ਮੈਂ ਤਾਂ ਉਦੋਂ ਪਹਿਲਾਂ ਦੀ ਨਹਾਤੀ ਹੋਈ ਸੀਗੀ,
ਤਾਂ ਸਿਆਣੇ ਦੇ ਵਾਲ ਕਰੇ ਨਹੀਂ ਸੀ।
ਨਾ ਆਪਾਂ ਹੀ ਕਰੇ ਦੋਨਾਂ ਨੇ, ਬੀਬੀ ਨਹੀਂ ਕਰੀ ਸੀ।
ਠੰਡ ਲੱਗ ਰਹੀ ਸੀ ਉਦੋਂ। ਕੱਲ ਦਾ ਹੁਣ ਫਰਕ ਜਿਹਾ ਪਿਆ।
ਨਾ ਮੇਰੇ ਤਾਂ ਹੁਣ ਚਾਂਦੀ ਤੇ ਹੋ ਗਏ।
ਲਓ ਜੀ, ਸਾਰਿਆਂ ਦਾ ਅੱਡੋ ਅੱਡੀ ਕੰਮ ਚੱਲ ਰਿਹਾ ਹੈਗਾ।
ਰਾਜ ਪਹਿਲਾਂ ਪੀੜੀ ਦੇ ਦੌਣ ਕਾਸੋ।
ਦੌਣ ਤਾਂ ਹੀ ਕਸੀ, ਇਹ ਤਾਂ ਵਿੱਚ ਦੀ ਕੱਢਿਆ ਹੋਇਆ, ਵਿੱਚ ਦੀ ਕੱਢਿਆ ਹੋਇਆ ਮਹਾਂ।
ਨਹੀਂ ਕਸੀ ਜਾਂਦੀ।
ਦੌਣ ਕੱਸਣ ਵਾਲੀ ਢੰਗ ਰੱਖਿਆ ਹੋਇਆ ਮੇਰਾ।
ਮਹਾ ਦੌਣ ਕੱਸਦੀ ਫਿਰ ਹੁਣ ਢਿੱਲੀ ਹੋਈ ਪਈ।
ਇਹ ਤਾਂ ਪਈਆਂ ਦੀ ਢਿੱਲੀ ਹੋ ਜਾਂਦੀ ਹੈਗੀ, ਕਿਹੜਾ ਕਦੇ ਬੈਠਿਆ ਇਹਨਾਂ ਤੇ।
ਤੁਸੀਂ ਕਾਹਦੇ ਲਈ ਲੈਸਨ ਲੈ ਰਹੇ ਹੋ? ਅੱਛਾ, ਕੱਲ੍ਹ ਦੀ ਤਿਆਰੀ ਕਰ ਰਹੇ ਹੋ, ਫਿਊਚਰ ਪਲੈਨਿੰਗ ਕਰ ਰਹੇ ਨੇ ਇਹ।
ਅੱਛਾ ਹੀ ਸੀ।
ਕੱਲ੍ਹ ਨੂੰ ਤਾਂ ਆਪਾਂ ਵਿਆਹ ਵਗ ਜਾਂਗੇ, ਇੱਥੇ ਸਾਗ ਮੈਂ ਬਣਾਉ।
ਸੋਨੂੰ ਦੇ ਕੇ ਜਾਵਾਂਗੇ ਕਰਕੇ ਆਮ ਖਾਸ ਨੂੰ ਡੇਲੇ, ਮਿੱਤਰ ਤਾਂ ਖੰਡ ਖਾਣਗੇ।
ਅੱਛਾ, ਕਿਆ ਅਸੀਂ ਨੀ ਜਾ ਸਕਦੇ ਵਿਆਹ? ਹਾਂ,
ਅਸੀਂ ਤਾਂ ਪਕੌੜਿਆਂ 'ਚ ਜਾਵਾਂਗੇ, ਤੁਸੀਂ ਖਾਓਗੇ ਸਾਗ ਜ਼ਿਆਦਾ ਮੋਤੀ।
ਪਰਸੋਂ ਨੂੰ ਆ।
ਅਸੀਂ ਵੀ ਵਗ ਜਾਂਗੇ ਵਿੱਚ ਬਹਿ ਕੇ।
ਨਾ ਕੱਲ ਨੂੰ ਵੀ ਉਹਨਾਂ ਦੀ ਜਾਗੋ,
ਕੱਲ ਨੂੰ ਕਿਹਦੇ? ਅੱਛਾ, ਆਥਣੇ ਆ ਫਿਰ।
ਫਿਰ ਆਥਣੀ ਨੇ ਸ਼ਾਮ ਨੂੰ ਹੀ ਸਾਗ ਬਣੂ।
ਹੁਣ ਸਾਗ ਆਥਣ ਨੂੰ ਹੀ ਹੋਊਗਾ।
ਅਸੀਂ ਵੀ ਜਾ ਸਕਦੇ ਜਾਗੋ ਤੇ ਬਈ।
ਤੁਸੀਂ ਵਗ ਜਾਓ,
ਸੱਦਾ ਤਾਂ ਸਾਰਿਆਂ ਨੂੰ ਦੇ ਕੇ ਗਏ ਨੇ, ਕੋਈ ਜਾ ਸਕੋ ਜਿਹਦੀ
ਫੇਰ
ਅਸੀਂ ਵਗ ਜਾਂਗੇ।
ਹਿੰਮਤ ਪੈਂਦੀ।
ਹਾਂ
ਨਾਲੇ ਆਪਾਂ ਤਾਂ ਮੌਕੇ ਤੇ ਆ ਕੇ ਮਿਰਚੀ ਮਾਰਨੀ ਹੁੰਦੀ ਹੈ।
ਨਾ, ਇਹ ਮੌਕੇ ਤੇ ਆ ਕੇ ਮਾਸੀ ਨਾਲ ਤਿਆਰ ਹੁੰਦੀ ਹੁੰਦੀ ਹੈ।
ਹੂੰ।
ਇਹ ਤਾਂ ਮੌਕੇ ਤੇ ਆ ਕੇ ਇਹਨਾਂ ਕੰਮ ਖਰਾਬ ਕਰਦੇ, ਟਾਈਮ ਤੇ ਆ ਕੇ ਆਖੂ ਮੈਂ ਚੱਲਾਂ, ਪਹਿਲਾਂ ਉੱਠਦੀ ਨਹੀਂ, ਆਖੂ ਵੀ ਨਾ ਮੈਂ ਤਾਂ ਜਾਂਦੀ ਨਹੀਂ।
ਮਨ ਬਣ ਜਾਂਦਾ ਫਿਰ ਇਹਦਾ। ਹਾਂ।
ਹੋਰ
ਰਹਿਣ ਦੇ, ਇਕੱਲੇ ਘਰੇ ਕੀ ਕਰਾਂਗੀ?
ਹੂੰ।
ਆਏ ਨਹੀਂ ਪਾਪਾ ਜੀ?
ਆਉਣ ਵਾਲੇ ਬਸ।
ਬੋਲੀ ਤੇ ਜਾਣੀ।
ਲਓ ਵੀ ਤੇਰੇ ਕੌਣ ਲੱਗ।
ਤੇਰੇ ਪਾਪੇ ਨੂੰ ਤਾਂ ਆਏ ਸੀ ਰਾਜ ਵੀ ਕੜਾਹੀ ਵੀ ਗੁਰੂ ਘਰ ਖਾਤਰ ਹੀ ਲਿਆਂਦੀ ਆ।
ਅੱਛਾ,
ਨਾ ਨਾ, ਉਹ ਤਾਂ ਅਸੀਂ ਘਰ ਖਾਤਰ ਲਿਆਂਦੀ।
ਦੱਸਿਆ ਤਾਂ ਹੈਗਾ ਸੀ ਉਹ ਤਾਂ ਮੈਂ ਲਾ ਗਿਆ ਆਪਦਾ ਸਮਾਨ ਜਿਹੜਾ ਲੈਣਾ ਸੀ ਇਹਨਾਂ ਤਾਂ ਲੈ ਗਿਆ ਮੈਂ।
ਨਹੀਂ ਦਿਮਾਗ ਹੈ। ਕੀ?
ਉਹ ਤਾਂ ਲੈ ਗਏ ਮੈਂ ਆਪਦਾ।
ਨਹੀਂ, ਇਹਨੂੰ ਤਾਂ ਵਿਆਹ ਗੁਰੂ ਘਰ ਖਾਤਰ ਆ, ਵਿਆਹ ਤਵੀ ਦੇ ਨਾਲ।
ਲਓ ਜੀ, ਇਹ ਪੀੜੀ ਦੇ ਕੱਲ ਨਮੂਨਾ ਦੇਖਿਆ ਸੀਗਾ। ਹਾਏ,
ਆ ਨਮੂਨਾ ਬੀਬੀ।
ਇਹ ਤਾਂ ਉਹੀ ਆਉਂਦਾ, ਇਹ ਤਾਂ ਮਹਾਰਾਜ ਨੇ ਢਿੱਡ 'ਚ ਹੀ ਪਾ ਕੇ ਤੋਰਿਆ।
ਕਿਹੜੀ ਤੇ ਪਾਇਆ ਸੀ ਇਹ ਤੇ?
ਹਾਂ, ਜਿਹੜੇ ਤੇ ਤੂੰ ਬੈਠੀ ਹੈ। ਇਹ ਕਿਹੜਾ ਸਹੀ ਸੀਗਾ ਹੱਦ ਹੈ।
ਉਹੀ ਤਾਂ ਗੱਲ ਹੈਗੀ,
ਆਪ ਹੀ ਫੇਰ ਪਾਇਆ ਲੋਟ ਕਰਕੇ ਆ ਪੀੜੀ ਚੋਂ।
ਕਿਹੜਾ?
ਉਹ ਤਾਂ ਆਪਦਾ ਹੀ ਦਿਮਾਗ ਯਾਦ ਰੱਖਣਾ ਪੈਂਦਾ ਬਈ।
ਹਾਂ।
ਇੰਨੀ ਢਿੱਲੀ ਨਹੀਂ ਹੈਗੀ ਇਹ, ਊਂ ਕੱਸ ਦਿੰਦੀ ਆ ਜੇ ਤੇਰੇ ਮੈਨੂੰ ਕਹੇਗਾ ਤਾਂ।
ਇਹ ਤਾਂ ਆਪਾਂ ਕਦੇ ਰੱਖ ਡਾਈ ਨਹੀਂ ਹੈਗੀਆਂ, ਇਹ ਤਾਂ ਹੀ ਰੱਖੀਆਂ ਪਈਆਂ ਨੇ।
ਡਾਈਆਂ ਵੀ ਨਹੀਂ, ਇਹ ਤਾਂ ਕੱਸ ਕੀ ਰੱਖੀਆਂ ਹੋਈਆਂ ਨੇ, ਤਾਂ ਹੁਣੀ ਕਸੀਆਂ ਨੇ, ਥੋੜਾ
ਆ ਮੈਂ ਉਹਦੇ ਕਸੀ
ਕੱਲੇ
ਚਿਰ ਹੋ ਗਿਆ।
ਸੀ।
ਉਹ ਹਰੀ ਚੱਕਦੇ ਹੁੰਦੇ ਬਸ। ਬਸ ਉਹਨੇ ਬੁੰਤੀ ਇਹ ਚੱਕਿਆ ਕਰਾਂਗੇ।
ਉਹੀ ਡਾਉਣੇ ਆਗੇ ਕੱਲੀ ਆਪਾਂ।
ਇਹ ਕਸਤੀ ਦੀ ਫੇਰ ਢਿੱਲੀ ਹੋਈ ਪਈ ਹੁਣ ਘੇਰ ਕੇ
ਦੂਜੀ
ਹਾਂ ਬਸ
ਦੇਖੋ।
ਬੀਬੀ ਹੈ ਬੀਬੀ,
ਆਹੀ ਡਾਉਣੇ ਆ, ਤਾਂ ਡਾਹੀ ਨਹੀਂ ਕਦੇ।
ਹੂੰ।
ਦੂਜੀ ਦੇੜਤੀ।
ਇਹਨੂੰ ਪੇਟੇ ਹੀ ਪਾਉਣ ਵਾਲਾ, ਉਹ 'ਚ ਤਾਂ ਪਾ ਦੂੰ ਮੈਂ ਕੋਈ ਨੀ।
ਹਾਂ, ਉਹ ਮੈਂ ਦੇੜਤੀ, ਉਹ ਤਾਂ ਦੇੜਤੀ।
ਆਹ ਬਣੀ ਜਾਵੇ ਹੁਣ।
ਬਾਗੇ ਹੋਣਗੇ ਨਾ ਤਾਂ ਹੀ।
ਉਰੇ ਤਾਂ ਸਾਨੂੰ 500-500 ਦੇ ਦਿੱਤੇ ਨੇ ਇਹਨੇ, ਨਾਲੇ ਉਨੀ ਸ਼ਾਈਨਿੰਗ ਨਹੀਂ ਹੈਗੀ। ਉਹ 220 ਵੀਹ ਦੇ ਲਿਆਏ ਨੇ ਲੁਧਿਆਣੇ ਤੋਂ, ਕੱਪੜਾ ਨਾਲ ਲਾ ਕੇ ਦਿੱਤੇ ਨੇ ਜਿਹੜੇ।
ਲੈ ਫੜੀ ਬੀਬੀ, ਦੇਖੀ।
ਲੈ, ਹੁਣ ਇਹ 400 ਦਾ ਆਇਆ ਭੈਣ।
ਇੱਕ ਭੈਣ ਨੇ ਕਮੈਂਟ ਕਰਿਆ ਸੀ, ਕਹਿੰਦੇ ਅਸੀਂ ਦਵਾਨ ਦੇ ਕੰਬਲ, ਸਾਨੂੰ ਦੱਸ ਕਿਹੜੀ ਦੁਕਾਨ ਤੋਂ ਲੈ ਕੇ ਆਏ ਹੋਗੇ।
ਉਹ
ਹੁਣ ਮੈਨੂੰ ਸਾਨੂੰ ਦੁਕਾਨ ਦਾ ਵੀ ਨਹੀਂ ਪਤਾ ਹੈਗਾ।
ਲੈ ਦੁਕਾਨ ਦਾ ਕਰੜ
ਦੁਕਾਨ ਦਾ ਨਾਂ ਇਹਨਾਂ ਨੂੰ ਵੀ ਨੀ ਪਤਾ।
ਮੈਂ ਆਪ ਹੀ ਦੇਖੀ ਆ
ਤਾਂ ਹੈਗਾ ਭਈ, ਨਾਂ ਦਾ ਨਹੀਂ ਪਤਾ, ਹੁਣ ਆਪਾਂ ਇੰਨੇ ਧਿਆਨ ਵੀ ਨਹੀਂ ਦਿੱਤਾ ਰਾਜ।
ਆ ਇੱਕ ਹੋਰ ਦੇਖਦੇ ਬਸ, ਬਾਕੀ ਐਵੇਂ ਦੀ ਨੇਗੇ।
ਆਪਾਂ ਕਿਹੜਾ ਤੂੰ ਰੋਜ਼ ਜਾਂਦੇ ਵੀ ਪਤਾ ਹੋਵੇ, ਆਪਾਂ ਇੰਨਾ ਹੈ ਨੀ ਉੱਧਰ।
ਹਾਂ,
ਗੁਲਾਬ ਚੜਾਵੇਂਗੀ?
ਹੋਰ ਗਲਾਸ ਚੜਾ ਕੇ ਫਿਰ ਸਾਂਭੂਗੀ।
ਇਹ ਤਾਂ ਸਾਡੇ ਜਸਵਿੰਦਰ ਦਾ ਮੁੰਡਾ ਵਗ ਗਿਆ ਗੱਦੇ ਦੇਖਣ।
ਫਿਰ ਜਦੋਂ ਕੋਈ ਆਉਂਦਾ ਜਾਂਦਾ ਕਦਰ ਕੱਢ ਕੇ ਦਿੱਤਾ ਜਾਂਦਾ, ਫਿਰ ਨਹੀਂ ਔਖਾ ਹੋ ਜਾਂਦਾ ਗਾ। ਪਹਿਲਾਂ ਉੱਥੇ ਥਾਂ ਵੀ ਕਰਨੀ ਪਊ। ਉਹਦਾ ਕਲਰ ਜ਼ਿਆਦਾ ਸੋਹਣਾ ਹੈਗਾ।
ਆ ਵੀ ਵਧੀਆ ਗੂੜਾ
ਹੂੰ।
ਕਿਹੜੇ ਦਾ?
ਜਾ ਨਾਲੇ ਵੱਡਾ।
ਆ ਉਦੋਂ ਮੋਟਾ ਦੇਖ, ਇਹ ਕਿੰਨਾ ਮੋਟਾ ਹੈਗਾ।
ਇਹ 800 ਵਾਲਾ ਚੀਜ਼ ਦਾ ਤਾਂ ਫਰਕ ਹੁੰਦਾ ਹੈ।
ਹਾਂ,
ਉਹ ਜਿਹੜੇ ਆਪਾਂ ਉੱਥੋਂ ਮੁੱਲ ਨਹੀਂ ਤੇ ਰਾਮ ਦੋ ਦੋ
15-1500 ਦੇ ਕਹਿੰਦੇ ਸੀਗੇ ਬੈੱਡ।
ਹੂੰ,
1500 ਦੋ, ਉਹ ਇਦੋਂ ਵੀ ਮੋਟੇ ਨੇ।
ਉਹ 9-900 ਦੇ ਆਏ ਨੇ ਸੀ, ਉਦੋਂ ਆਏ ਸੀ।
ਨਾ, 1500 ਦੇ ਦੋ।
ਆ ਫਿਰ ਹੋਰ ਕੀ ਹੋ ਗਿਆ?
ਹਾਂ ਹਾਂ, ਉਹ ਇਦੋਂ ਬਾਹਲੇ ਮੋਟੇ ਨੇ।
ਉਹ ਕਿੰਨਾ ਟਾਈਮ ਹੋ ਗਿਆ?
ਕਾਇ ਸਾਲ ਦੀ ਗੱਲ ਆ ਉਹ ਤਾਂ।
ਹਜੇ ਮੈਂ ਤਾਂ ਚੱਲ ਧੋਤਾ ਵੀ ਨਹੀਂ ਹੈਗਾ।
ਹੁਣ ਉਹ ਜਿਹੇ ਨਹੀਂ ਹੈਗੇ।
ਹਾਂ, ਉਹ ਬਾਹਲੇ ਮੋਟੇ ਨੇ।
ਕਰਿਓ ਲੋਟ।
ਮੁੜ ਕੇ ਹੁਣ ਉਹ ਚੀਜ਼ ਹੈ ਹੀ ਨਹੀਂ।
ਇੱਕ 1500 ਦਾ ਪਤਾ ਨਹੀਂ 1800 ਦਾ ਕਹਿੰਦੇ ਸੀਗੇ, ਜਿਹੜਾ ਡਬਲ ਸੀਗਾ ਉਹ ਬੜਾ ਮੋਟਾ ਸੀਗਾ।
ਹਾਂ,
ਤੈਅ ਕਰ ਦੇ।
ਬਸ ਰਜਾਈਆਂ ਦੀ ਥਾਂ ਇਹ ਚੱਲ ਪਏ ਭਾਈ।
ਪਰ ਰਜਾਈਆਂ ਬਿਨਾਂ ਤਾਂ ਕੰਮ ਸਾਰਾ, ਜਿਹੜਾ ਕੋਈ ਹੀਟਰ ਲਾਉਂਦਾ ਉਹਦੇ ਵਾਸਤੇ ਤਾਂ ਠੀਕ ਹੈਗਾ, ਉਹਨੂੰ ਤਾਂ ਸਰਜੂ, ਆਪਾਂ ਕਿੱਥੋਂ ਸਾਰ ਲਾਂਗੇ।
ਨਹੀਂ, ਹੁਣ ਆਇਆ ਗਿਆ ਨਹੀਂ ਲੈਂਦਾ ਰਾਜ।
ਨਾ ਹੁਣ ਇਹ ਤੋਂ ਬਾਅਦ ਲੈ ਹੀ ਨਹੀਂ ਜਾਣੀ ਰਜਾਈ।
ਆਇਆ ਗਿਆ ਵੀ ਤਾਂ ਹੀ ਨਹੀਂ ਲੈਂਦਾ, ਉਹਨਾਂ ਦੇ ਘਰੇ ਉਹ ਜਿਹੇ ਪ੍ਰਬੰਧ ਨਹੀਂ, ਉਹ ਤਾਂ ਅਗਲਾ ਕਹਿੰਦਾ ਵੀ ਕੰਬਲ ਲਵਾਂਗੇ।
ਹੂੰ ਹੂੰ।
ਹੁਣ ਆਏ ਕਿ ਉਹ ਲਈ ਦੀ ਖਾਂਦੇ ਨੇ।
ਹੂੰ,
ਚੰਗਾ ਰਾਜ, ਮੈਂ ਦੇਖ ਕੇ ਆਉਣਾ ਕੌਣ। ਮੈਂ ਤੈਨੂੰ ਦੱਸ ਦੂੰ ਫੋਨ ਚੱਕ ਲਈ ਕੁੜੀਏ ਜੇ ਮੈਂ ਕਰਿਆ।
ਆ ਇਹਨਾਂ ਦੇ ਗਲਾਫ ਨੇਗੇ। ਮਾਸੀ, ਇਹ ਇੱਕੋ ਜਿਹੇ ਨੇ ਸਾਰੇ?
ਕੀ?
ਗਲਾਫ ਵੀ ਦਿਖਾ ਦਿੰਨੇ ਆ ਫੜੀ। ਚਲ ਮੈਂ ਹੀ ਦਿਖਾਉਣੀ ਆ।
ਬੀਬੀ ਨੂੰ ਆ ਜਾਂਦਾ ਵਿਚਾਰੀ ਨੂੰ, ਫੇਰ ਪੈਕ ਕਰ ਦਿਓ।
ਲੈ ਉਹਨਾਂ ਨੂੰ
ਹੁਣ ਬੀਬੀ ਨੂੰ ਤਾਂ ਚੜਾ ਕੇ ਦਿਖਾਵਾਂਗੇ, ਬੀਬੀ ਨੂੰ ਗਈ ਨੂੰ ਟਾਈਮ ਲੱਗ ਗਿਆ, ਜੇ ਕੋਈ ਆਇਆ ਹੋਇਆ ਉੱਥੇ ਫੇਰ।
ਆ ਲੱਗਦਾ ਨਹੀਂ, ਇਹ ਲੀਲੇ ਤੇ ਚੜਾ ਦੀ।
ਐਵੇਂ ਦੇ ਗਲਾਫ ਨੇਗੇ।
ਗਲਾਫ ਰੰਗ ਬਰੰਗੀ ਨੇ ਭਾਈ।
ਹਾਂ, ਇਹ ਐਵੇਂ ਇਧਰੋਂ ਨੇਗੇ, ਸਲੀਨ ਜੀ ਹੈਗੀ ਨਾ।
ਸੋਹਣੇ ਨੇ ਹਨਾ। ਹੂੰ, ਗਰਮ ਚ ਨੇ।
ਦੂਸਰਾ ਦਿਖਾਉਣੇ ਆ।
ਆਹ ਤਾਂ ਇੱਕੋ ਜਿਹੇ ਨੇ।
ਇਹ ਹੁਣ ਮੇਰੇ ਲਈ ਥੋੜਾ ਜਿਹਾ ਟਾਈਮ ਸੀ, ਮੈਂ ਕਿਹਾ ਮੈਂ ਚੜਾ ਦਿੰਨੀ ਆ ਇਹਨਾਂ ਦੇ ਉੱਪਰ ਨਾ, ਫਿਰ ਮੈਂ ਸ਼ਾਮ ਨੂੰ, ਕਾਇ ਦਿਨ ਹੋ ਗਏ ਉੱਥੇ ਹੀ ਪਏ ਨੇ ਪੇਟੀਆਂ ਤੇ, ਕਿਉਂਕਿ ਟਾਈਮ ਨਹੀਂ ਲੱਗਿਆ ਹੈਗਾ। ਕੱਲ ਇੱਕ ਝਾੜ ਨੇ ਨਹੀਂ ਕੁਛ ਕਰਨ ਦਿੱਤਾ ਹੈਗਾ। ਬੀਬੀ ਦਾ ਤਾਂ ਉਹ ਹੈ ਮੈਨੂੰ ਲੱਗਦਾ ਅਲੱਗ ਜਿਹੇ ਦਾ ਆ ਸੀ।
ਇਹ ਵੀ ਸੋਹਣਾ ਲਾਲ।
ਕਵਰ ਸਾਰੇ ਇੱਕ ਰੇਂਜ 'ਚ ਨੇਗੇ। ਕੰਬਲ ਜਿਵੇਂ ਕੋਈ ਮੋਟਾ ਪਤਲਾ ਨਾ, ਉਹਦੀ ਰੇਂਜ ਹੈਗੀ, ਉਹਨਾਂ ਦੀ ਅਲੱਗ ਹੈਗੀ, ਕੋਈ ਘੱਟ ਜਾਂ ਕੋਈ ਵੱਧ ਚ ਹੈਗਾ।
ਇਹ ਵੀ ਗਰਮ ਨੇ ਥੱਲਿਓਂ ਸਾਰੇ, ਦੂਜੇ ਨੇ ਸ਼ਨੀਲ ਲੱਗੀ ਹੋਈ ਹੈ ਸਾਰਿਆਂ ਦੇ।
ਸਾਰੇ ਗਰਮ ਨੇਗੇ, ਸਾਰੇ ਗਰਮ ਨੇਗੇ। ਦੂਜੇ ਦਾ ਫਿਰ ਆਪਾਂ ਲਿਆ ਕੇ ਕੀ ਕਰਨਾ ਸੀ? ਹੁਣ ਮੰਜਾ ਮੈਨੂੰ ਲੱਗਦਾ ਇੱਕ ਹੋਰ ਲਿਆਉਣਾ ਪਊਗਾ, ਫਿਰ ਕੱਢ ਕੱਢ ਦੇਖੀਏ। ਆ ਵੀ ਕੱਢ ਕੇ ਦਿਖਾਉਣੇ ਤੁਹਾਨੂੰ। ਜਿਹੜਾ ਮਾਸੀ ਤੁਸੀਂ ਲੈ ਕੇ ਆਉਂਦਾ ਵੀ ਕਲਰ ਇਹਦੇ ਵਾਂਗੂ ਜੀ ਉਹ ਨਾ,
ਹੂੰ, ਉਹ ਹੋਰ ਅਲੱਗ ਜਿਹੇ ਦਾ।
ਥੋੜਾ ਜਿਹਾ ਫਰਕ ਹੈ ਇਹਦੋਂ।
ਹੂੰ।
ਉਹਦਾ ਵੀ ਰੰਗ ਬਹੁਤ ਸੋਹਣਾ।
ਉਹ ਦੋ ਹੀ ਦਿਖਾਏ ਸੀਗੇ, ਕਹਿੰਦੇ ਦੋ ਹੀ ਨੇ ਇਹਦੇ ਚ ਤਾਂ। ਉਹ ਆ ਹਾਂ।
ਫਿਰ ਤੁਸੀਂ ਇੱਕ ਲੈ ਕੇ ਆਏ ਹੋ? ਐਂ ਹੋਰ ਨੀਲਾ ਚ ਛੱਡ ਦਿੰਦੇ, ਉਹ ਲੈ ਲੈਂਦੇ।
ਜੇ ਤਾਂ ਹੁਣ ਮੇਰੇ ਹੁੰਦੇ ਲੈਂਦਾ ਫਿਰ ਤਾਂ ਉਹੀ ਜਿਹੀ ਰਾਏ।
ਅੱਛਾ, ਬਾਅਦ ਚ ਲੈ ਲਈ।
ਅਸੀਂ ਤਾਂ ਇਹਨੂੰ ਉਡੀਕੀ ਜਾਂਦੇ ਸੀ। ਅਸੀਂ ਤਾਂ ਬਾਗੀਆਂ ਨਾ, ਅਸੀਂ ਜਦੋਂ ਲੈ ਲਏ ਸਾਰੇ
ਕੱਪੜੇ ਲੈਣ ਲੱਗੇ ਅਲੱਗ ਅਲੱਗ ਹੋ ਗਏ। ਹਾਂ ਹੀ ਕਹਿੰਦੇ ਸੀ, ਕਹਿੰਦੇ ਮਾਸੀ ਉਰੇ ਤਾਂ ਵਗ ਗਈਆਂ।
ਤੇ ਅਸੀਂ ਤਾਂ ਫਿਰ ਉੱਥੇ ਹਿਸਾਬ ਕਰਕੇ ਗਾਹਾਂ ਤੁਰ ਗਏ ਜੀ।
ਹਾਏ, ਆ ਕਵਰ ਪਾਟ ਗਿਆ, ਚੱਕ ਧਰਤੀ।
ਆਹਾ।
ਹੋਰ
ਕੋਈ ਨਾ, ਇਹਨੂੰ ਕੁਛ ਨਹੀਂ ਹੁੰਦਾ ਫਿਰ, ਸੂਈ ਨਾਲ ਟੋਪਾ ਲਾ ਦੀ।
ਆਹ ਕਟਰਾਈ ਜੀ ਲੋਟ ਪਿਆ।
ਆ ਦੇਖ, ਇਹ ਕਿੰਨਾ ਸੋਹਣਾ ਹੈ ਨਾ।
ਇਹਦਾ ਕਲਰ ਹੋਰ ਵੀ ਸੋਹਣਾ ਹੈਗਾ,
ਹੂੰ, ਆ ਦੇਖ।
ਅੰਬਰਸੀ ਆ ਜਗਾ
ਹੂੰ, ਉਹ ਵੀ ਇਹਨਾਂ ਨਾਲ ਮੈਨੂੰ ਭਾਰਾ ਲੱਗਦਾ।
ਨਾ, ਭਾਰੀ ਹੈ ਇਹ।
ਮੋਟੇ ਵੀ ਬਾਲੇ ਨੇ ਭਾਈ, ਹੋਰ ਮੋਟੇ ਨੇ ਜ਼ਿਆਦੇ।
ਹਾਂ, ਭਾਰੀ ਹੈਗਾ। ਕਈ ਕੰਬਲਾਂ ਤੇ ਗਲਾਫ ਨਹੀਂ ਚੜਾਉਂਦੇ, ਜਦੋਂ ਧੋਣੇ ਹੁੰਦੇ ਨੇ ਨਾ ਉਦੋਂ ਔਖਾ ਹੋ ਜਾਂਦਾ। ਜੇ ਗਲਾਫ ਹੁੰਦਾ ਹਲਕਾ ਪੈ ਜਾਂਦਾ ਗਲਾਫ ਤਾਂ ਮੌਜ ਨਾਲ ਕੱਢ ਕੇ ਆਪਾਂ ਸਰਫ ਵਿੱਚ ਦੀ ਕੱਢ ਦਿੰਦੇ ਹਾਂ ਹੱਥ ਨਾਲ ਹੀ ਨਾ।
ਹੂੰ।
ਫਿਰ ਕੰਬਲ ਭਾਰੀ ਭਈ ਹਰ ਰੋਜ਼ ਤਾਂ ਧੋਣਾ ਔਖਾ ਹੈਗਾ। ਹੁਣ ਆਪਾਂ ਸਰਦੀਆਂ 'ਚ ਕਈ ਵਾਰੀ ਕੱਪੜਾ ਧੋ ਦਿੰਦੇ, ਗਰਮੀਆਂ 'ਚ ਵੀ ਧੋ ਦਿੰਦੇ ਹਾਂ ਨਾ। ਜਦੋਂ ਕੋਈ ਰਿਸ਼ਤੇਦਾਰ ਨੂੰ ਦਿੰਦੇ ਹਾਂ, ਫਿਰ ਵੀ ਇੰਨੇ ਕਿੰਨੇ ਕੁ ਵਾਰ ਨਾ ਹਰੇਕ ਦਾ ਲਿਆ ਹੋਇਆ ਕੱਪੜਾ ਹੈ, ਹਰੇਕ ਨੂੰ ਕੱਢ ਕੇ ਨਹੀਂ ਦਿੱਤਾ ਜਾਂਦਾ ਹੈਗਾ, ਫਿਰ ਧੋਣਾ ਪੈਂਦਾ ਹੈਗਾ।
ਹਲਕਾ ਤਾਂ।
ਬਾਕੀ ਇਹ ਆਉਂਦਾ ਤਾਂ ਕੌਣ ਹੈਗਾ, ਚੱਲ ਫਿਰ ਵੀ ਆਪਾਂ ਨੂੰ ਸਫਾਈ ਤੇ ਰੱਖਣੀ ਪੈਂਦੀ। ਜਦੋਂ ਆਪਾਂ ਇੱਕ ਵਾਰ ਮੁਸਕਿਆ ਜਿਹਾ ਕੱਪੜਾ ਬਿਸਤਰਿਆਂ 'ਚ ਰੱਖਦੀ, ਫਿਰ ਉਹ ਸਾਰੇ 'ਚ ਸਮੈਲ ਜਿਹੀ ਪੈ ਜਾਂਦੀ ਹੈ ਨਾ। ਨਹੀਂ, ਮੈਂ ਤਾਂ ਧੋ ਕੇ ਹੀ ਰੱਖਦੀ ਨਹੀਂ, ਮੈਂ ਨਹੀਂ ਰੱਖਦੀ ਹੈਗੀ। ਜਦੋਂ ਕੋਈ ਆ ਗਿਆ ਵਗ ਗਿਆ, ਬਾਅਦ 'ਚ ਧੋ ਕੇ ਸੁਕਾ ਕੇ ਫਿਰ ਸਾਂਭ ਦਿਆਂਗੇ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਚੜਾਉਂਦੀ ਹਾਂ, ਮੰਜਾ ਲੈ ਕੇ ਆਉਂਦੀ ਹੋਰ।
ਦੇਖਿਆ ਵੀ ਚਾਹ ਪਿਆ।
ਦੁਬਾਰੇ ਲੱਗਦਾ ਹੈ ਨਾ। ਲੋ ਜੀ, ਆਪਾਂ ਸਾਰੇ ਕੰਬਲਾਂ ਦੇ ਕਵਰ ਚੜਾ ਕੇ ਟੈਚੀਆਂ ਦੇ ਵਿੱਚ ਪੈਕ ਕਰਤੇ ਨਾ। ਹੁਣ ਇਹਨਾਂ ਨੂੰ ਐਂ ਸਾਂਭੂਗੀ। ਹੋਰ ਆਹ ਇੱਕੋ ਜਿਹੇ ਹੋ ਗਏ, ਉਹ ਇੱਕੋ ਜਿਹੇ ਹੋ ਗਏ। ਇੱਕ ਰੱਬ ਉੱਪਰੋਂ ਦੁਬਾਰਾ ਫੇਰ ਬੱਦਲਵਾਈ ਹੋਈ ਪਈ ਹੈਗੀ ਨਾ, ਕੱਪੜਾ ਲੀੜਾ ਵੀ ਸਾਰਾ ਲਾਹੁਣ ਵਾਲਾ ਪਿਆ। ਪਹਿਲਾਂ ਆਹ ਸਾਂਭਦੀ, ਜਿੰਨਾ ਚਿਰ ਇਹ ਨਹੀਂ ਸਾਂਭਦਾ ਨਾ, ਓਨਾ ਚਿਰ ਕੋਈ ਕੰਮ ਨਹੀਂ ਲੋਟ ਆਉਂਦਾ। ਚਾਹ ਪਾਣੀ ਸੀ ਸਾਰਿਆਂ ਨੇ ਪੀ ਲਿਆ, ਭਾਂਡੇ ਇਕੱਠੇ ਕਰਕੇ ਰੱਖ ਦਿਓ, ਫੇਰ ਦੇਖਾਂਗੇ। ਕਿਉਂਕਿ ਜਿਹੜਾ ਮੀਂਹ ਵਾਲਾ ਕੰਮ ਹੈ ਇੱਧਰ ਬਾਹਰ ਵਾਲਾ, ਉਹ ਕਰ ਲਈਏ ਨਾ। ਪਹਿਲਾਂ ਮੈਂ ਵਿੱਚ ਦੀ ਮੱਝਾਂ ਬੰਨ੍ਹ ਕੇ ਆਈ ਆਂਗੀ, ਉਹ ਗਾਂ ਵਾਲਾ ਰੰਮੀ ਜਾਂਦੀ ਸੀ ਹਾਰ ਕੇ, ਫਿਰ ਉਹਨੂੰ ਬੰਨਣ ਵਗ ਗਈ। ਮਹਾਂ ਨੀ ਪਟਾ ਨਾ ਜਾਵੇ ਕਿੱਲਾ ਕੁੱਲਾ, ਫਿਰ ਕੰਮ ਹੋਰ ਵਧਾ ਆਂਦੀਆਂ ਨੇਗੀਆਂ। ਲੈ ਬੀਬੀ, ਆਹ ਤੇਰਾ ਲਿਫਾਫੇ 'ਚ ਪਾ ਦਾਂ,
ਕਰ ਦੇ।
ਵੱਡਾ ਲਿਫਾਫਾ ਲੈਣਾ,
ਕੋਈ ਦੇ ਦੇ।
ਕਈ ਵਾਰ ਜਾਣ ਆਉਣ ਚ ਲੋਟ ਆ ਜਾਂਦਾ।
ਇਹ ਸਰਦੀਆਂ ਚ ਪਾਏਂਗੀ ਬੀਬੀ ਕਿ ਅਗਲੀ ਸਰਦੀਆਂ ਚ ਪਾਏਂਗੀ?
ਗਾਹਾਂ ਨੂੰ ਵੇਖੂ, ਹੁਣ ਤੂੰ ਤਾਂ ਚੜਾਈ ਬੈਠੀ ਆਂ।
ਕਿ ਉਦੋਂ ਵੀ ਅਗਲੇ ਲੰਘ ਜਾਣਗੀਆਂ।
ਇਹਦਾ ਕੀ ਪਤਾ ਜ਼ਿੰਦਗੀ ਦਾ।
ਜੇ ਕਹਿ ਅੰਦਰ ਰੱਖ ਕੇ ਭੁੱਲ ਗਏ, ਬਸ ਮੁੜ ਕੇ ਨਹੀਂ ਹੈਗੀ।
ਹਾਂ, ਮੁੜ ਕੇ ਨਹੀਂ ਪਤਾ ਲੰਘ ਜਾਵੇ, ਐਂ ਹੋ ਜਾਂਦਾ ਹੈ। ਹੁਣ ਆਹ ਲਿਫਾਫੇ ਵੀ ਸਾਂਭਾਂ, ਆਹ ਲਿਫਾਫੇ ਡਿਮਾਂਡਡ ਨੇ, ਕਹਿੰਦੇ ਸਾਂਭੋ ਇਹਨਾਂ ਨੂੰ।
ਮੈਂ ਬੀਬੀ ਤੇਰੇ ਉਹਦਾ ਪੀੜੀ ਦਾ ਮਹੂਰਤ ਕਰਤਾ ਬੀਬੀ, ਪੀੜੀ ਦਾ ਮਹੂਰਤ ਕਰਤਾ।
ਹੂੰ। ਕਿਹਨੇ?
ਮੈਂ
ਕਾਹਦਾ ਮਹੂਰਤ?
ਪੀੜੀ ਦਾ।
ਉਹ ਕਿਵੇਂ?
ਬੈਠ ਦੇ ਉੱਤੇ, ਹੋਰ ਕੀ।
ਉਹ ਤੇਰੀ ਮਾਂ ਬੈਠੀ ਦੀ ਪਹਿਲਾਂ।
ਅੱਛਾ, ਓਕੇ।
ਪਹਿਲਾਂ ਕੀ ਕਰਦੇ ਹੁੰਦੇ ਸੀ, ਮੰਜਾ ਬੁਣਦੇ, ਪੀੜ੍ਹੀ ਬੁਣਦੇ, ਮੁੰਡੇ ਨੂੰ ਬਿਠਾਉਂਦੇ ਹੁੰਦੇ ਸੀ।
ਪਹਿਲਾਂ ਬੈਠ। ਹਾਂ,
ਕਹਿੰਦੇ ਮੁੰਡੇ ਨੂੰ ਬਿਠਾਓ ਵੱਧ ਵੀ ਕੁੜੀਆਂ ਜਿਵੇਂ ਬਿਠੇ ਬਿਨਾਂ ਵਾਧੇ ਦੀ ਫਿਰਦੀਆਂ ਨੇ,
ਨਾਲੇ ਕੁੜੀਆਂ ਬਿਨਾਂ ਕੁਛ ਹੁੰਦਾ ਨਹੀਂ।
ਕੁੜੀਆਂ ਬਿਨਾਂ ਵਾਧੇ ਨਹੀਂ ਹੁੰਦਾ।
ਬੁੰਦੀਆਂ ਤੇ ਬੁੜੀ ਨੇ ਲੈ ਵੀ ਬੰਦਾ ਨੇ ਬੁੰਦਾ।
ਉਹੀ ਤਾਂ ਗੱਲ ਹੈਗੀ। ਪਹਿਲਾਂ ਕਹਿੰਦੇ ਨਾ ਜੇ ਕੋਈ ਕੁੜੀ ਬਹਿ ਜਾਂਦੀ ਤਾਂ ਉਹਨੂੰ ਗਾਲਾਂ ਦਿੰਦੇ, ਕਹਿੰਦੇ ਕਿਉਂ ਬੈਠੀ ਹੈਗੀ, ਪਹਿਲਾਂ ਮੁੰਡੇ ਨੂੰ ਬਿਠਾਉਣਾ ਸੀ। ਲੈ ਆ ਪਾਪਾ ਜੀ ਤੋਂ ਸਿੱਟ ਕੇ ਹੁਣ ਦੇਖਦੇ ਜਿਹੜੇ ਉਹ ਚ ਟਿਕ ਗਏ ਟਿਕ ਗਏ, ਨਹੀਂ ਫਿਰ ਪੇਟੀ ਪੂਟੀ ਦਾ ਹੱਲ ਕਰਾਂਗੇ ਨਾ ਕੋਈ, ਨਹੀਂ ਫਿਰ ਮਾਸੀ ਕੇ ਵਗ ਜਾਂਗੇ। ਤੇ ਅਸੀਂ ਬੈੱਡ ਲੈ ਕੇ ਉਹ ਚੋਂ ਸਮੈਲ ਜਿਹੀ ਆਉਂਦੀ ਹੈਗੀ। ਮੈਂ ਕੋਈ ਵੀ ਇਸ ਤਰ੍ਹਾਂ ਨਹੀਂ ਰੱਖਿਆ ਹੋਇਆ ਸੀਗਾ ਉਦੋਂ ਦਾ ਹੀ, ਖਾਲੀ ਕਰਕੇ ਰੱਖਦੇ ਹਰ ਕੇ, ਜਿਹੜੀ ਚੀਜ਼ ਧਰਦੇ ਫਿਰ ਹਰ ਕੇ ਮੈਂ ਕੱਢੀਆਂ ਉਹਦੇ ਵਿੱਚ।
ਹੁਣ ਇਹ ਬੈਡਾਂ 'ਚ ਧਰੇਂਗੀ?
ਹੋਰ ਹਾਂ, ਫਿਰ ਬੈੱਡ ਵਿਹਲੇ ਪਏ ਨੇ,
ਚਲ ਐਂ ਵਧੀਆ, ਜਿਹੜਾ ਆਪਾਂ ਵਿੱਚ ਪਾ ਦੇ, ਇਹਦੇ ਕਰਕੇ ਸਮੈਲ ਕੰਬਲਾਂ ਚੋਂ ਨਹੀਂ ਆਉਣੀ ਉੱਪਰੋਂ। ਚਲ ਬੈਗ 'ਚ ਹੀ ਆਈ ਜਾਵੇ ਚਾਹੇ।
ਜੇ ਉੱਪਰ ਉੱਪਰੋਂ ਆ ਫਿਰ ਤਾਂ ਠੀਕ ਹੈ।
ਬੈਗ 'ਚ ਕਾਹਨੂੰ ਜਾਂਦੀ ਹੈ
ਨਾ ਇੱਕ ਇੱਕ ਗੋਲੀ ਵਿੱਚ ਪਾ ਦੇ ਬੈਗਾਂ 'ਚ, ਇੱਕ ਇੱਕ ਖੋਲ ਕੇ।
ਹੈਂ, ਵਿੱਚ ਪਾ ਦਿੰਨੀ ਆ,
ਹਾਂ, ਇੱਕ ਇੱਕ ਪਾ ਸਾਰਿਆਂ 'ਚ ਸੀ।
ਨਾ ਕਾਹਨੂੰ।
ਸਮੈਲ ਵਾਲੀ ਸੋਹਣੀ ਆਊ।
ਨਾ ਫਿਰ ਵਧੀਆ ਹੋਰ।
ਇੱਕ ਇੱਕ ਨਾਲ ਤਾਂ ਕਿੰਦਾ ਤਾਂ ਕਿੰਨੀਆਂ ਨੇ।
ਇਹਨੂੰ ਕੀ ਹੁੰਦਾ ਗਾ?
ਚੱਲ ਫਿਰ ਬਾਕੀ ਬੈੱਡ 'ਚ ਸੁੱਟ ਜਾਣੀ ਆ ਇੱਕ ਇੱਕ ਪਾ ਕੇ।
ਹਾਂ।
ਇਹ ਜਿੱਪੀ ਖੋਲ ਕੇ ਪਾਉਣੀ ਹੈ ਵਿੱਚ, ਦੱਸ ਇਹਦਾ ਕੀ ਆਪਾਂ ਨੂੰ ਭਾਰ ਲੱਗਦਾਗਾ। ਵੱਡੇ ਕੰਮ ਹੋ ਗਏ ਜਦੋਂ।
ਮੈਂ ਤਾਂ ਕਿਸੇ ਨੇ ਸਾਗ ਰਿੱਝੀ ਜਾਂਦਾ ਹੈ।
ਬਾਕੀ ਤਾਂ ਸਾਗ ਦੀ ਸੱਸੀ ਰਹਿ ਜਾਂਦੀ ਬਸ, ਕੱਲ ਨੂੰ ਆਪਣਾ ਰਿੱਝੂਗਾ, ਕੋਈ ਗੱਲ ਨਹੀਂ।
ਕੋਲੀ ਨਾਲ ਰਿੱਝੀ ਜਾਂਦਾ ਵਾ ਕਿਤੇ।
ਨਾ ਆਏ ਨਹੀਂ ਕਹਿੰਦੇ, ਸਮੈਲ ਆਉਂਦੀ ਐ ਇਹਦੇ।
ਅੱਜ ਮੈਂ ਇੰਨਾ ਕਰਕੇ ਨਹੀਂ ਰੱਖਿਆ ਹੈਗਾ, ਮੈਨੂੰ ਆਇਆ ਹੋ ਗਿਆ ਮੈਂ ਇਹ ਸਾਂਭਦਾ ਨਾ, ਕਿਉਂਕਿ ਜਦੋਂ ਸਿੱਲ ਜੀ ਫੜਦੀ ਚੀਜ਼ ਫਿਰ ਜੀ ਨਹੀਂ ਕਰਦਾ ਹੁੰਦਾ ਪੇਟੀ 'ਚ ਧਰਨ ਨੂੰ।
ਅੱਗੇ ਮੇਥੀ ਦੀ ਸਮੈਲ ਵਾਲੀ ਆਉਂਦੀ ਹੈ ਨਾ।
ਤਾਪਲਿਆਂ ਚੋਂ ਨਾ, ਤਾਪਲਿਆਂ ਚੋਂ ਹੀ ਮਾਰ ਦਿੰਦੇ ਮੇਥੇ।
ਹਾਂ। ਗੱਲ ਤਾਂ
ਸੋਹਣੀਆਂ ਬੜੇ ਲੱਗਦੇ ਨੇ ਗੋਲੀਆਂ ਜਿਹੀਆਂ ਨਾ, ਗੋਲੇ ਜੀ।
ਕੱਪੜਿਆਂ 'ਚ ਵਾਲੀ ਸੋਹਣੀ ਸਮੈਲ ਆਉਂਦੀ ਹੁੰਦੀ ਫਿਰ। ਪਹਿਲਾਂ ਸੰਦੂਖਾਂ 'ਚ ਰੱਖਦੇ ਹੁੰਦੇ ਸੀ।
ਕਾਲੀ ਨੂੰ ਲੋਟ ਆਟ
ਕਿੱਥੇ ਆਪਰੇਸ਼ਨ ਹੋ ਗਿਆ।
ਹੋਰ।
ਕਾਏ ਹੋ ਗਈ ਕੁੜੀ?
ਤਿੰਨ ਹੋ ਗਏ।
ਹੋ ਗਈ।
ਸ਼ਾਮ ਦਾ ਟਾਈਮ ਹੋ ਗਿਆ, 7:15 ਵੱਜ ਗਏ ਨੇ। ਕੰਮ ਧੰਦੇ ਸੀ ਸਾਰੇ ਨਿਬੇੜ ਲਏ ਤੇ ਹਜੇ ਰੋਟੀ ਨਹੀਂ ਖਾਧੀ ਹੈਗੀ। ਨਵੀ ਦੇ ਡੈਡੀ ਆਏ ਨਹੀਂ ਹੈਗੇ ਅੱਜ, ਉਹ ਗਏ ਹੋਏ ਸੀ ਮੇਰੇ ਭਰਾ ਨਾਲ ਤਲਵੰਡੀ ਸਾਬੋ ਟਰੈਕਟਰ ਦੇਖਣਾ ਨਾ, ਤੇ ਮੇਰੇ ਭਰਾ ਨੇ ਟਰੈਕਟਰ ਲੈਣਾ ਸੀਗਾ ਤੇ ਕਈ ਵਾਰ ਕਹਿ ਹਟਿਆ ਸੀਗਾ ਵੀ ਮੇਰੇ ਨਾਲ ਚੱਲੀ, ਮੇਰੇ ਨਾਲ ਚੱਲੀ। ਅੱਜ ਕਈ ਜਣੇ ਗਏ ਨੇ, ਉਹ ਚਾਰ ਪੰਜ ਜਣੇ ਨੇਗੇ, ਚਾਚੇ ਦਾ ਮੁੰਡਾ, ਮੇਰਾ ਭਰਾ, ਇੱਕ ਹੋਰ ਹੈ ਸਾਡੇ ਘਰਾਂ, ਦੋ ਘਰਾਂ ਚੋਂ ਇੱਕ ਕੁਲਦੀਪ ਨਾ। ਦੇਖੋ ਹਜੇ ਤੱਕ ਆਏ ਨਹੀਂ ਹੈਗੇ, ਪਤਾ ਨਹੀਂ ਨਾ ਕਿੰਨਾ ਕੁ ਟਾਈਮ ਲੱਗੂਗਾ, ਨਾ ਹੀ ਫੋਨ ਚੱਕਦੇ ਨੇਗੇ। ਕਈ ਵਾਰ ਮੈਂ ਫੋਨ ਲਾ ਲਿਆ, ਪਤਾ ਨਹੀਂ ਕਿੱਥੇ ਬਿਜੀ ਨੇਗੇ ਨਾ। ਸ਼ਾਮ ਜੀ ਨੂੰ ਲਾਇਆ ਸੀ, ਉਦੋਂ ਕਹਿੰਦੇ ਕਿ ਇਹ ਸਾਨੂੰ ਹਜੇ ਟਾਈਮ ਲੱਗੂਗਾ, ਹਜੇ ਤਾਂ ਸਾਨੂੰ ਕੋਈ ਮਿਲਿਆ ਨਹੀਂ ਹੈਗਾ, ਅੱਜ ਅਸੀਂ ਲੈ ਕੇ ਮੁੜਾਂਗੇ ਤੇ ਪਤਾ ਨਹੀਂ ਹੈਗਾ ਹੁਣ ਕੀ ਬਣਨਾ। ਤੇ ਹੁਣ ਆਪਾਂ ਕੰਮ ਧੰਦੇ ਨਿਬੇੜ ਲਏ, ਰੋਟੀ ਮੈਂ ਕਿਹਾ ਚੱਲ ਵੀ ਆਇਆ ਤੋਂ ਹੀ ਬਣਾ ਦੂੰਗੀ ਨਾ, ਠੰਡੀ ਜੀ ਹੋ ਜੂਗੀ, ਗਰਮ ਵੀ ਕਰੂੰ ਉਹਦੀ ਬਣਾ ਦੂੰਗੀ, ਚਾਰ ਰੋਟੀਆਂ ਨੂੰ ਕਿਹੜਾ ਟਾਈਮ ਲੱਗਦਾ ਹੈਗਾ। ਚਲੋ ਵੇਟ ਕਰੀ ਜਾਂਦੇ ਹੈਗੇ ਤੇ ਕਦੋਂ ਕੁ ਆਉਂਦੇ ਨੇ। ਹੁਣ ਆਪਾਂ ਬਲੌਗ ਦਾ ਕਰ ਦਿੰਦੇ ਹਾਂ ਫਿਰ ਐਂਡ, ਕਿਉਂਕਿ ਠੰਡ ਬਾਹਲੀ ਹੈਗੀ ਨਾ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।